ਆਪਾਂ ਗੱਲ ਕਰੀਏ ਬਾਹਰ ਜੇ 40 ਡਿਗਰੀ ਹੈ ਤਾਂ ਆਪਣੇ ਜਿਹੜਾ ਬਰਾਂਡੇ ਦਾ ਤਾਪਮਾਨ ਆ ਉਹ 25-26 ਡਿਗਰੀ ਰਹਿ ਜਾਂਦਾ ਹੈਗਾ। ਕਲੀ ਜਿਹੜੀ ਲੈਣੀ ਆ ਉਹ ਸਭ ਤੋਂ ਪਹਿਲਾਂ ਡਲੇ ਵਾਲੀ ਕਲੀ ਲੈਣੀ ਆ। ਅੱਜ ਦੀ ਵੀਡੀਓ ਬੜੀ ਕੰਮ ਦੀ ਵੀਡੀਓ ਆ, ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ ਇਸ ਨੂੰ। ਜਿਵੇਂ ਕਿ ਨਾ ਗਰਮੀ ਦਾ ਮੌਸਮ ਵੱਧ ਗਿਆ ਹੁਣ, ਤੇ ਗਰਮੀ ਦੇ ਮੌਸਮ ਦੇ ਵਿੱਚ ਕੀ ਹੁੰਦਾ ਕਿ ਆਪਣੇ ਜਿਹੜੇ ਪਸ਼ੂ ਆ ਉਹ ਜ਼ਿਆਦਾ ਗਰਮੀ ਮੰਨਦੇ ਆ, heat stress ਜ਼ਿਆਦਾ ਹੋ ਜਾਂਦਾ ਹੈਗਾ, ਜਿਹਦੇ ਕਰਕੇ ਕੀ ਹੁੰਦਾ ਕਿ ਪਸ਼ੂ ਦੁੱਧ ਘੱਟ ਜਾਂਦੇ ਆ, ਫੈਟ SNF ਘੱਟ ਜਾਂਦੀ ਹੈ। ਤੇ ਆਪਣੇ ਆਮ ਘਰਾਂ ਦੇ ਵਿੱਚ ਕੀ ਹੁੰਦਾ ਗਾ ਕਿ ਆਪਾਂ ਜਿੱਥੇ ਪਸ਼ੂ ਬੰਨ੍ਹਦੇ ਆ ਉਹਦੇ ਉੱਪਰ ਨਾ ਸਲੇਟਾਂ ਪਾਈਆਂ ਹੁੰਦੀਆਂ ਨੇ, ਜਿਹਨੂੰ ਆਪਾਂ ਸੀਮੈਂਟਡ ਸਲੇਟਾਂ ਕਹਿ ਦਿੰਦੇ ਹਾਂ। ਅਕਸਰ ਹੀ ਆਮ ਪਿੰਡਾਂ ਦੇ ਵਿੱਚ ਇਹੀ ਚੀਜ਼ਾਂ ਜ਼ਿਆਦਾ ਵਰਤੀਆਂ ਜਾਂਦੀਆਂ ਨੇ, ਹਨਾ। ਤੇ ਅੱਜ ਆਪਾਂ ਇੱਕ ਨਾ ਤੁਹਾਨੂੰ ਨੁਕਤਾ ਦੱਸਦੇ ਹਾਂ ਕਿ ਤੁਸੀਂ ਜਦੋਂ ਆਪਣੇ ਜਿਹੜੇ ਪਸ਼ੂ ਬੰਨੇ ਹੁੰਦੇ ਆ, ਠੀਕ ਆ, ਉਸ ਬਰਾਂਡੇ ਦੇ ਵਿੱਚ ਜਿਹਦੇ ਉੱਪਰ ਸਲੇਟਾਂ ਪਾਈਆਂ ਹੁੰਦੀਆਂ, ਤਾਂ ਉਹਦੇ ਵਿੱਚ ਤਾਪਮਾਨ ਜ਼ਿਆਦਾ ਵੱਧ ਜਾਂਦਾ ਹੈਗਾ। ਜਿਵੇਂ ਗਰਮੀਆਂ ਦੇ ਵਿੱਚ ਅਕਸਰ ਕੀ ਹੁੰਦਾ ਕਿ 40 ਤੋਂ ਪਲੱਸ ਜਿਹੜਾ ਹੁੰਦਾ ਹੈਗਾ ਟੈਂਪਰੇਚਰ ਹੁੰਦਾ ਹੈਗਾ ਬਾਹਰ, ਤੇ ਆਪਾਂ ਉਸ ਨੂੰ ਮੇਨਟੇਨ ਕਰਨਾ ਗਾ ਕਿਉਂਕਿ ਪਸ਼ੂਆਂ ਨੂੰ ਜ਼ਿਆਦਾ ਜਿਹੜੀ ਗਰਮੀ ਉਹ ਮਹਿਸੂਸ ਨਾ ਹੋਵੇ ਤੇ ਆਪਣਾ ਦੁੱਧ ਫੈਟ SNF ਵਧੀਆ ਬਣਿਆ ਰਹੇ, ਠੀਕ ਹੈ ਜੀ। ਪਸ਼ੂ ਹੌਂਕਣ ਵੀ ਨਾ ਤੇ ਹੋਰ ਵੀ ਬਹੁਤ ਸਾਰੀਆਂ ਪ੍ਰੋਬਲਮਾਂ ਤੋਂ ਪਸ਼ੂ ਬਚਿਆ ਰਹੇ। ਤੁਹਾਨੂੰ ਇਹਦੇ ਲਈ ਆਪਾਂ ਇੱਕ ਨੁਕਤਾ ਦੱਸਦੇ ਹਾਂ। ਨੁਕਤਾ ਇਹ ਆ ਦੋਸਤੋ ਕਿ ਜਿਵੇਂ ਜਿੱਥੇ ਸਲੇਟਾਂ ਪਾਈਆਂ ਹੋਈਆਂ ਨੇ ਆਪਾਂ, ਠੀਕ ਹੈ, ਜਿਵੇਂ ਉਹ ਤੁਸੀਂ ਪਿੱਛੇ ਦੇਖ ਸਕਦੇ ਹੋ, ਉਹ ਤੁਹਾਨੂੰ ਚਿੱਟੇ ਕਲਰ ਦੀਆਂ ਦਿਸਦੀਆਂ ਹੋਣਗੀਆਂ ਸਾਰੀਆਂ ਸਲੇਟਾਂ ਨਾ। ਅਕਸਰ ਸੀਮੈਂਟਡ ਜਿਹੜੀਆਂ ਸਲੇਟਾਂ ਹੁੰਦੀਆਂ ਨੇ ਉਹ ਇਦਾਂ ਨਹੀਂ ਹੁੰਦੀਆਂ ਨੇ। ਇਹ ਚਿੱਟੀਆਂ ਕਿਉਂ ਨੇ? ਇਹਦੇ ਵਿੱਚ ਨਾ ਆਪਾਂ ਇੱਕ ਸੋਲਿਊਸ਼ਨ ਵਰਤਿਆ ਹੋਇਆ ਹੈਗਾ। ਇਹ ਸੋਲਿਊਸ਼ਨ ਦੋਸਤੋ ਇਹ ਆ ਕਿ ਜਿਹੜੀ ਇੱਕ ਚੂਨੇ ਵਾਲੀ ਕਲੀ ਹੁੰਦੀ ਆ, ਕਲੀ ਦੇ ਵਿੱਚ ਫੈਵੀਕੋਲ ਮਿਕਸ ਕਰਕੇ ਆਪਾਂ ਇੱਥੇ ਮਾਰਿਆ ਹੋਇਆ ਹੈਗਾ, ਜਿਹਦੇ ਨਾਲ ਕੀ ਹੁੰਦਾ ਗਾ ਕਿ ਜਿਹੜਾ ਆਪਣੇ ਬਰਾਂਡੇ ਦਾ ਤਾਪਮਾਨ ਆ ਉਹ ਬਹੁਤ ਜ਼ਿਆਦਾ ਘੱਟ ਜਾਂਦਾ ਗਾ। ਜੇ ਬਾਹਰ ਟੈਂਪਰੇਚਰ 40 ਡਿਗਰੀ ਆ ਤਾਂ ਆਪਣਾ ਜਿਹੜਾ ਹੈਗਾ ਗਾ ਬਰਾਂਡੇ ਦਾ ਤਾਪਮਾਨ ਉਹ 25 ਡਿਗਰੀ ਰਹਿ ਜਾਂਦਾ, ਜਿਹੜਾ ਕਿ ਆਪਣੇ ਪਸ਼ੂਆਂ ਨੂੰ ਬਹੁਤ ਜ਼ਿਆਦਾ ਫਾਇਦਾ ਹੋ ਜਾਂਦਾ ਗਾ। ਸੋ ਦੋਸਤੋ ਤੁਸੀਂ ਕਰਨਾ ਕੀ ਹੈ, ਜਿਹੜੀ ਚੂਨਾ ਕਲੀ ਹੁੰਦੀ ਆ, ਆਪਾਂ ਕਲੀ ਜਿਹੜੀ ਲੈਣੀ ਆ ਉਹ ਸਭ ਤੋਂ ਪਹਿਲਾਂ ਡਲੇ ਵਾਲੀ ਕਲੀ ਲੈਣੀ ਆ, ਪਾਊਡਰ ਕਲੀ ਨਹੀਂ ਲੈਣੀ, ਤੁਸੀਂ ਡਲੇ ਵਾਲੀ ਕਲੀ ਲੈਣੀ ਆ। ਉਹਨੂੰ ਬਾਅਦ ਦੇ ਵਿੱਚ ਭੰਨ ਕੇ ਪਾਊਡਰ ਆ ਜਿਹੜਾ, ਜਾਂ ਤੁਸੀਂ ਉੱਦਾਂ ਹੀ ਯੂਜ਼ ਕਰ ਸਕਦੇ ਹੋ, ਠੀਕ ਹੈ। ਜਿਹੜੇ ਬਰਤਨ ਦੇ ਵਿੱਚ ਤੁਸੀਂ ਉਹ ਭਿਉਣੀ ਹੈ ਉਹ ਮਿੱਟੀ ਦਾ ਭਾਂਡਾ ਲਿਓ, ਖਾਸ ਕਰਕੇ ਜਿਵੇਂ ਆਪਾਂ ਤੌੜਾ ਕਹਿ ਸਕਦੇ ਹਾਂ, ਠੀਕ ਹੈ। ਉਹਨੂੰ ਰਬੜ ਦੇ ਭਾਂਡੇ ਦੇ ਵਿੱਚ ਨਾ ਪਾਇਓ, ਜਿਵੇਂ ਆਪਾਂ ਢੋਲ ਦੇ ਵਿੱਚ ਪਾ ਦਿੰਦੇ ਹਾਂ, ਰਬੜ ਦਾ ਭਾਂਡਾ ਨਾ ਵਰਤਿਓ, ਕਿਉਂਕਿ ਉਹਦਾ ਜਿਹੜਾ ਰਿਐਕਸ਼ਨ ਆ, ਕੈਮੀਕਲ ਰਿਐਕਸ਼ਨ ਹੋ ਜਾਂਦਾ ਰਬੜ ਦੇ ਭਾਂਡੇ ਦੇ ਨਾਲ, ਜਿਹਦੇ ਕਰਕੇ ਉਹ ਜ਼ਿਆਦਾ ਗਰਮ ਹੋ ਜਾਂਦੀ ਆ। ਸੋ ਤੁਸੀਂ ਮਿੱਟੀ ਦਾ ਭਾਂਡਾ ਲੈਣਾ। ਜੇ ਆਪਾਂ ਗੱਲ ਕਰੀਏ ਕਲੀ ਲੈਣੀ ਕਿੰਨੀ ਆ, ਤਾਂ ਜੇ ਤੁਸੀਂ 10 ਕਿਲੋ ਦੀ ਥੈਲੀ ਆਉਂਦੀ ਆ, ਉਹ 10 ਕਿਲੋ ਦੀ ਥੈਲੀ ਲਓ। ਜੇ 20 ਕਿਲੋ ਲੈਣੀ ਆ ਤਾਂ ਦੋ ਥੈਲੀਆਂ ਆ ਜਾਣਗੀਆਂ, ਠੀਕ ਹੈ। ਤਾਂ ਉਹਨੂੰ ਰਾਤ ਨੂੰ ਤੁਸੀਂ ਭਿਉਂ ਕੇ ਰੱਖਣਾ ਗਾ ਤੇ ਉਹਦੇ ਵਿੱਚ ਪਾਣੀ ਪਾ ਕੇ, ਤੌੜੇ ਦੇ ਵਿੱਚ ਪਾ ਕੇ, 10 ਕਿਲੋ ਜੇ ਆਪਾਂ ਮੰਨ ਕੇ ਚੱਲੀਏ ਤਾਂ ਉਹਦੇ ਵਿੱਚ ਪਾਣੀ ਮਿਕਸ ਕਰਕੇ ਤਾਂ ਤੁਸੀਂ ਰਾਤ ਨੂੰ ਭਿਉਂ ਕੇ ਰੱਖ ਦੇਣੀ ਆ। ਤੇ ਜਦੋਂ ਆਪਾਂ ਇਹ ਵਰਤਣੀ ਆ, ਜੇ ਆਪਾਂ ਮਤਲਬ ਸਲੇਟਾਂ ਪਾਈਆਂ ਹੋਈਆਂ ਇਸ ਤਰੀਕੇ ਦੀਆਂ ਆਪਣੇ ਬਰਾਂਡੇ ਦੇ ਉੱਪਰ, ਤਾਂ ਜਦੋਂ ਆਪਾਂ ਇਹ ਵਰਤਣੀ ਆ ਤਾਂ ਉਦੋਂ ਬਾਅਦ ਉਹਦੇ ਵਿੱਚ ਅੱਧਾ ਕਿਲੋ ਜਿਹੜਾ ਹੈਗਾ ਗਾ ਫੈਵੀਕੋਲ ਮਿਕਸ ਕਰਨਾ ਗਾ। ਜੇ ਆਪਾਂ 20 ਕਿਲੋ ਦੀ ਗੱਲ ਕਰੀਏ ਤਾਂ 1 ਲੀਟਰ ਜਿਹੜਾ ਹੈਗਾ ਆਪਣਾ ਫੈਵੀਕੋਲ ਉਹਦੇ ਵਿੱਚ ਵਰਤਿਆ ਜਾਣਾ, ਉਹਨੂੰ ਘੋਲ ਬਣਾ ਕੇ ਵਧੀਆ ਚੰਗੀ ਤਰੀਕੇ ਦੇ ਨਾਲ, ਠੀਕ ਹੈ ਜੀ। ਤਾਂ ਉਸ ਨੂੰ ਆਪਣੇ ਛੱਤਾਂ ਦੇ ਉੱਪਰ ਜਿਹੜਾ ਇਸ ਤਰੀਕੇ ਦੇ ਨਾਲ ਤੁਸੀਂ ਬੁਰਸ਼ ਦੇ ਨਾਲ ਮਾਰ ਦਿਓ, ਠੀਕ ਹੈ।
ਇਹਦੇ ਉੱਪਰ ਤਾਂ ਮਾਰਨਾ ਹੀ ਮਾਰਨਾ ਜਿੱਥੇ ਸਲੇਟਾਂ ਪਾਈਆਂ ਹੋਈਆਂ। ਜਿਹੜੀਆਂ ਇਹਦੀਆਂ ਕੰਧਾਂ ਨੇ, ਮੰਨ ਲਓ ਬਾਹਰਲੇ ਪਾਸੇ ਜਿੱਥੋਂ ਸੂਰਜ ਪੈ ਰਿਹਾ ਹੈਗਾ, ਉਸ ਕੰਧਾਂ ਦੇ ਉੱਪਰ ਵੀ ਤੁਸੀਂ ਇਹ ਜਿਹੜਾ ਘੋਲ ਬਣਿਆ ਹੋਇਆ ਉਹ ਘੋਲ ਮਾਰਨਾ ਗਾ, ਠੀਕ ਹੈ ਜੀ, ਜਿਹਦੇ ਕਰਕੇ ਆਪਣੇ ਟੈਂਪਰੇਚਰ ਆ ਉਹ ਆਪਣੇ ਬਰਾਂਡੇ ਦਾ ਟੈਂਪਰੇਚਰ ਆ ਉਹ ਮੇਨਟੇਨ ਰਹੂਗਾ। ਇਹ ਵਰਤੀ ਹੋਈ ਚੀਜ਼ ਆ, ਵਧੀਆ ਰਿਜ਼ਲਟ ਮਿਲਿਆ ਹੋਇਆ ਇਸ ਚੀਜ਼ ਦਾ ਤੇ ਸਸਤੀਆਂ ਚੀਜ਼ਾਂ ਨੇ। ਜੇ ਤੁਸੀਂ ਆਪਦਾ ਟੈਂਪਰੇਚਰ ਪਸ਼ੂਆਂ ਦਾ ਘਟਾ ਸਕਦੇ ਹੋ ਇਸ ਤਰੀਕੇ ਨਾਲ ਤਾਂ ਇਸ ਤੋਂ ਵਧੀਆ ਗੱਲ ਕੀ ਹੋ ਸਕਦੀ ਹੈ ਦੋਸਤੋ। ਸੋ ਕੰਮ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਠੀਕ ਹੈ ਜੀ। ਜੇ ਕੋਈ ਤੁਹਾਨੂੰ ਕੋਈ ਸਵਾਲ ਹੋਇਆ ਤਾਂ ਕਮੈਂਟ ਕਰ ਦਿਓ, ਤਾਂ ਕਮੈਂਟ ਦੇ ਵਿੱਚ ਆਪਾਂ ਉਸ ਦਾ ਜਵਾਬ ਦੇ ਦਾਂਗੇ। ਤੇ ਤੁਹਾਨੂੰ ਦੱਸਿਆ ਵੀ ਅੱਧਾ ਕਿਲੋ ਫੈਵੀਕੋਲ ਤੇ 10 ਕਿਲੋ ਕਲੀ ਰਾਤ ਨੂੰ ਭਿਉਂ ਕੇ ਰੱਖਣੀ ਆ। ਬਰਤਨ ਹੈਗਾ ਆਪਣਾ ਜਿਹੜਾ ਮਿੱਟੀ ਦਾ ਭਾਂਡਾ ਹੁੰਦਾ ਉਹਦੇ ਵਿੱਚ, ਤੇ ਜਦੋਂ ਆਪਾਂ ਇਹ ਫੇਰਨਾ ਬੁਰਸ਼ ਦੇ ਨਾਲ, ਉਦੋਂ ਤੁਸੀਂ ਉਹਦੇ ਵਿੱਚ ਅੱਧਾ ਕਿਲੋ ਫੈਵੀਕੋਲ ਮਿਕਸ ਕਰਕੇ ਸਾਰੇ ਉੱਪਰ ਐ ਸਲੇਟਾਂ ਜਿਹੜੀਆਂ ਪਾਈਆਂ ਹੋਈਆਂ ਨੇ ਉਹਨਾਂ ਤੇ ਮਾਰਨਾ, ਤੇ ਬਾਹਰ ਜਿਹੜੀਆਂ ਕੰਧਾਂ ਨੇ ਜਿੱਥੇ ਸੂਰਜ ਪੈ ਰਿਹਾ ਹੈਗਾ ਉਹਨਾਂ ਕੰਧਾਂ ਤੇ ਹੀ ਮਾਰਨਾ। ਤੁਸੀਂ ਆਪ ਦੇਖੋਗੇ ਕਿ ਜਿਹੜਾ ਆਪਣੇ ਬਰਾਂਡੇ ਦਾ ਟੈਂਪਰੇਚਰ ਆ ਉਹ ਬਹੁਤ ਜ਼ਿਆਦਾ ਮੇਨਟੇਨ ਹੋ ਜਾਊਗਾ। ਸੋ ਇਹ ਤੁਸੀਂ ਜ਼ਰੂਰ ਕੰਮ ਕਰਿਓ ਦੋਸਤੋ, ਕਿਉਂਕਿ stress ਆ ਜਿਹੜਾ ਉਹ ਪਸ਼ੂਆਂ ਦਾ ਗਰਮੀ ਦੇ ਵਿੱਚ ਘਟਾਉਣਾ ਬਹੁਤ ਜ਼ਰੂਰੀ ਆ। ਸੋ ਇਹ ਤੁਸੀਂ ਵੀਡੀਓ, ਤੁਹਾਡੇ ਕੰਮ ਦੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ ਦੋਸਤੋ, ਹਰ ਇੱਕ ਫਾਰਮਰ ਤੱਕ ਇਹ ਵੀਡੀਓ ਜਾਣੀ ਚਾਹੀਦੀ ਹੈ। ਸੋ ਸਾਰੇ ਦੋਸਤਾਂ ਦਾ ਧੰਨਵਾਦ ਬਾਈ, thank you, ਸ਼ੁਕਰੀਆ।